ਨਮਸਕਾਰ, ਸਤਿ ਸ੍ਰੀ ਅਕਾਲ। ਫਾਜ਼ਿਲਕਾ ਬੱਸ ਸਟੈਂਡ ਤੇ ਦਿਨੋਂ ਦਿਨ ਸਕੂਲ ਦੀਆਂ ਕੁੜੀਆਂ ਮੁੰਡਿਆਂ ਨੇ ਮਾਹੌਲ ਖਰਾਬ ਕਰ ਰੱਖਿਆ ਹੈ। ਫਾਜ਼ਿਲਕਾ ਬੱਸ ਸਟੈਂਡ ਇਹਨਾਂ ਜੋੜਿਆਂ ਦਾ ਮਿਲਨ ਸਥਲ ਬਣ ਚੁੱਕਿਆ ਹੈ। ਇਹਨਾਂ ਮੁੰਡੇ ਕੁੜੀਆਂ ਨੇ ਕਿਤੇ ਨਹੀਂ ਜਾਣਾ ਹੁੰਦਾ, ਬੱਸਾਂ ਆ ਜਾ ਰਹੀਆਂ। ਇਹ ਕੋਨਿਆਂ ਵਿੱਚ ਬੱਸ ਸਟੈਂਡ ਦੇ ਪਿੱਛੇ ਲੁਕ ਲੁਕ ਕੇ ਮਿਲਦੇ ਸ਼ਰੇਆਮ ਦੇਖੇ ਜਾ ਸਕਦੇ ਹੈ। ਸਾਡੀ ਸਾਰੇ ਮਾਪਿਆਂ ਨੂੰ ਆਪਣੇ ਚੈਨਲ ਮਾਧਿਅਮ ਰਾਹੀਂ ਅਪੀਲ ਹੈ ਕਿ ਉਹ ਆਪਣੇ ਬੱਚਿਆਂ ਵੱਲ ਧਿਆਨ ਦੇਣ, ਕਿਉਂਕਿ ਬੱਚੇ ਘਰੋਂ ਸਕੂਲ ਲਈ ਨਿਕਲਦੇ ਨੇ ਤੇ ਸਕੂਲ ਨਾ ਪਹੁੰਚ ਕੇ ਗਲਤ ਰਾਹਾਂ ਤੇ ਤੁਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਬੱਸ ਸਟੈਂਡ ਤੇ ਸਖਤੀ ਵਰਤੀ ਜਾਵੇ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ। ਬੇਟੇ, ਕਿਹੜੇ ਸਕੂਲ ਦੇ ਹੋ ਰਾਜੇ? ਐਮ ਆਰ ਕਾਲਜ ਦੇ। ਕਿੰਨੇ ਵਜੇ ਪੀਰੀਅਡ ਲੱਗਦਾ ਹੈ? ਕਿਹੜੇ ਪਿੰਡ ਦੇ ਹੋ? ਕਿਹੜੇ ਪਿੰਡ ਦੇ ਹੋ? ਹੈ ਫਾਜ਼ਿਲਕਾ ਲੋਕਲ? ਠੀਕ ਹੈ। ਕਾਲਜ ਟਾਈਮ ਕਿੰਨੇ ਵਜੇ ਦਾ ਪੀਰੀਅਡ ਦਾ?
ਅਸੀਂ ਅੱਜ ਨਾ ਕਚਹਿਰੀ ਜਾਣਾ, ਇੰਟਰਵਿਊ ਹੈਗਾ ਸਾਡਾ ਡੀਸੀ ਦਫ਼ਤਰ ਦਸ ਵਜੇ, ਉਹਦੀ ਫਰੈਂਡ ਦੀ ਵੇਟ ਕਰਦੇ ਹਾਂ।
ਨਹੀਂ, ਕਚਹਿਰੀ ਕਿੱਧਰ ਹੈਗੀ ਆ?
ਡੀਸੀ ਦਫ਼ਤਰ ਜਾਣਾ।
ਡੀਸੀ ਦਫ਼ਤਰ। ਇਹ ਕੀ ਚੀਜ਼ ਆ?
ਇਹ ਬੱਸ ਸਟੈਂਡ।
ਇਹ ਬੱਸ ਸਟੈਂਡ ਹੈ ਜੀ?
ਫਰੈਂਡ ਦੀ ਵੇਟ ਕਰਦੇ ਆ, ਲੱਦੂ ਫਰੈਂਡ ਆਈ ਜਾਂਦੀ ਆ, ਉਹਦੇ ਨਾਲ ਜਾਣਾ।
ਅੱਛਾ ਅੱਛਾ, ਠੀਕ ਹੈ। ਵਹੀਕਲ ਕਿਹੜਾ ਤੁਹਾਡੇ ਕੋਲ ਜਿਹੜਾ ਉਹਨੂੰ ਪਿਕ ਅੱਗੋਂ ਰਿਸੀਵ ਕਰਨ ਆਏ ਹੋ?
ਪੈਦਲ ਹੀ ਆਏ ਹਾਂ।
ਪੈਦਲ ਆਏ ਹੋ, ਠੀਕ ਹੈ। ਤੁਸੀਂ ਰਾਜ ਕਿਹੜੇ ਕਿਹੜੀ ਕਲਾਸ ਦੇ ਵਿੱਚੋਂ ਉੱਥੇ ਇੱਧਰ?